ਆ ਸੋਸ਼ਲ ਮੀਡੀਆ ਤੇ ਪਾਈ ਜਾਂਦੇ ਨਾ, ਤੇਜਿੰਦਰ ਜੀ ਤੇਰਾ ਮੇਲਾ ਨਹੀਂ ਹੋਇਆ। ਮੇਲਾ ਤਾਂ ਹੋ ਰਿਹਾ, ਜੇ ਉਹ ਲਾਈਵ ਦੇਖਣ ਵਾਲੀਆਂ ਅੱਖਾਂ ਹੋਣ ਉਹਦੀਆਂ। ਬਾਬੇ ਤੇਜਿੰਦਰ ਨੂੰ ਛੱਡੋ, ਤੁਸੀਂ ਗੁਨਾਹਗਾਰ ਪਤਾ ਕਿਹਦੇ ਹੋ ਰਹੇ ਹੋ? ਤੇ ਸ਼੍ਰੀ ਚੰਦ ਮਹਾਰਾਜ ਦੇ ਗੁਨਾਹਗਾਰ ਹੋ ਰਹੇ। ਮੇਲਾ ਤਾਂ ਉਹਦਾ, ਇਹਦਾ ਥੋੜੀ ਹੈ। ਇਹ ਤਾਂ ਸੇਵੇਦਾਰ ਹੈ, ਨੌਕਰ ਹੈ। ਤੇ ਮੇਲਾ ਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਹੈ, ਉਹਨਾਂ ਮਸਤ ਫਕੀਰਾਂ ਦਾ ਹੈ। ਤੇ ਜਿਹੜਾ ਕਹਿੰਦਾ ਹੈ ਸੋਸ਼ਲ ਮੀਡੀਆ ਤੇ, ਕਹਿੰਦਾ ਮੇਲਾ ਨਹੀਂ ਹੋਇਆ, ਮੇਲਾ ਤਾਂ ਹੋ ਰਿਹਾ। ਕਲਾਕਾਰ ਵੀ ਗਾ ਰਹੇ ਤੇ ਮੁਰਸ਼ਿਦ ਵੀ ਬੈਠਾ ਹੈ ਤੇ ਗੁਰੂ ਦੀ ਸੰਗਤ ਵੀ ਬੈਠੀ ਹੈ। ਔਰ ਮੇਲਾ ਕਿਹਨੂੰ ਕਹਿੰਦੇ ਆ? ਕਿਹਨੂੰ ਕਹਿੰਦੇ ਆ ਮੇਲਾ? ਸਾਨੂੰ ਬਾਹਲੇ ਇਕੱਠ ਦੀ ਜ਼ਰੂਰਤ ਨਹੀਂ, ਸੁਣਨ ਵਾਲੇ ਹੋਣੇ ਚਾਹੀਦੇ, ਸ਼ਰਧਾ ਨਾਲ ਬੈਠੇ ਬੈਠਣ ਵਾਲੇ ਹੋਣੇ ਚਾਹੀਦੇ। ਉਹ ਬੈਠੇ, ਉਹੀ ਲਾਈਵ ਹੋ ਰਿਹਾ, ਉਹੀ ਲਾਈਟ ਜਗਦੀ, ਉਹੀ ਸਾਜ਼ ਵੱਜ ਰਿਹਾ, ਉਹੀ ਮਾਈਕ ਹੈ, ਉਹੀ ਕਲਾਕਾਰ ਗਾ ਰਿਹਾ, ਉਹੀ ਕਲਾਕਾਰਾਂ ਨੂੰ ਸਨਮਾਨ ਦਿੱਤਾ ਜਾ ਰਿਹਾ, ਉਹੀ ਮੁਰਸ਼ਿਦ ਦੇ ਫੁੱਲ ਵਰਸ ਰਹੇ, ਉਹੀ ਰਹਿਮਤਾਂ ਦੇ ਮੀਂਹ ਮੁਰਸ਼ਿਦ ਵਰਸਾ ਰਿਹਾ। ਫਿਰ ਉਹ ਮੇਲਾ ਰਹਿ ਕਿਹੜਾ ਗਿਆ, ਦੱਸੋ ਕਿਹੜਾ ਰਹਿ ਗਿਆ?
ਡੁੱਬਣ ਨਹੀਂ ਦਿੰਦਾ ਓ ਮੈਨੂੰ ਪੀਰ ਮੇਰਾ, ਡੁੱਬਣ ਨਹੀਂ ਦਿੰਦਾ ਓ ਮੈਨੂੰ ਪੀਰ ਮੇਰਾ। ਜਾ ਬਾਬਾ।